ਇਹਦਾ ਪਤਾ ਨਹੀਂ ਤੁਹਾਨੂੰ ਦੰਦਾਂ ਨਾਲ ਖੋਲ ਦਿੰਦਾ।
ਭਾਜੀ ਇਹਦਾ ਜੋ
ਮੈਂ ਦੰਦਿਆਂ ਦਾ ਜ਼ੋਰ ਲਵਾਤਾ, ਦੰਦੇ ਦੰਦੇ ਘਸਾ ਦੇ ਆ ਬਹੁਤੇ।
ਭਾਜੀ ਉੱਤਰ ਤੇ ਕੁਛ ਨਹੀਂ ਹੁੰਦਾ।
ਨਹੀਂ ਭਾਜੀ, ਨੋ ਰਿਸਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ and welcome back on my channel. ਮੈਂ ਹਾਂ harjeet singh. ਪਿਛਲੇ vlog ਵਿੱਚ ਤੁਸੀਂ ਦੇਖਿਆ ਸੀ ਕਿ camper ਨੂੰ ਅਸੀਂ ਆਪਣੇ ਪਿੱਕੇ ਤੋਂ ਥੱਲੇ ਲਾਇਆ ਸੀ ਤੇ ਆਫ ਰੋਡਿੰਗ ਲਈ ਲੈ ਗਏ ਸੀਗੇ। ਅੱਜ ਆਪਾਂ ਜਾ ਰਹੇ ਹਾਂ ਜੀ ਹੁਣ ਉਸ ਜਗ੍ਹਾ ਤੇ ਲਾਲੀ ਵੀਰ ਹੋਣਾ ਦੇ ਘਰ, ਜਿੱਥੇ ਆਪਣਾ camper ਅਸੀਂ ਖਿਲਾਰਿਆ ਹੋਇਆ। ਉਹਦੀ ਹੋਣੀ ਅੱਜ ਰੈਪਿੰਗ ਤੇ ਨਾਲ ਕੁਝ ਹੋਰ ਚੀਜ਼ਾਂ ਜਿਹੜੀਆਂ ਆਪਾਂ ਕਰਨੀਆਂ। ਸੋ ਚਲੋ ਪਹਿਲਾਂ ਛਕੀਏ ਪ੍ਰਸ਼ਾਦਾ, ਫਿਰ ਆਪਾਂ ਚੱਲਦੇ ਹਾਂ ਆਪਣੇ camper ਉੱਪਰ ਰੈਪਿੰਗ ਕਰਵਾਉਣ ਵਾਸਤੇ। ਸੋ ਮਾਤਾ ਜੀ ਹੁਣਾਂ ਨੇ ਅੱਜ ਕਾਹਦੀ ਰੋਟੀ ਤਿਆਰ ਕੀਤੀ ਆ, ਇਹ ਪਹਿਲਾਂ ਪੁੱਛ ਕੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ ਹੁਣਾਂ ਦੀ ਦਿਨ ਦੇ ਵਿੱਚ ਘੱਟੋ ਘੱਟ ਵੀਹ ਵਾਰੀ ਫਤਿਹ ਇਦਾਂ ਹੀ ਗੱਜ ਕੇ ਹੁੰਦੀ ਹੈ। ਅੱਛਾ ਮਾਤਾ ਜੀ ਦੱਸੋ, ਇਹ ਪ੍ਰਸ਼ਾਦਾ ਕਾਹਦਾ ਜੇ?
ਮੱਕੀ ਦਾ ਮੇਥੀ ਵਾਲਾ।
ਮੱਕੀ ਦਾ ਮੇਥੀ ਵਾਲਾ, ਮਤਲਬ ਬੇਸਿਕਲੀ ਇਹ ਮੱਕੀ ਦਾ ਆਟਾ ਹੈ, ਮੇਥੀ ਪਾਈ ਵਿੱਚ, ਠੀਕ ਹੈ ਜੀ।
ਮੇਥੀ ਪਾਈ ਵਿੱਚ, ਪਿਆਜ਼ ਪਾਏ ਨੇ।
ਤੇ ਨਾਲ ਦੇਸੀ ਘਿਓ ਦੇ ਨਾਲ ਆ ਜਿਹੜੇ ਪ੍ਰਸ਼ਾਦੇ ਆ ਚੋਪੜੇ ਜਾ ਰਹੇ ਨੇ। ਯਾਰ ਇਹ ਭਾਜੀ ਹੁਣਾਂ ਨੇ ਕੱਲ ਗੱਡੀ ਜਿਹੜੀ ਆ ਉੱਥੇ ਪਾਣੀ ਦੇ ਵਿੱਚ ਹੈਂ ਅੜਾਈ ਸੀਗੀ, ਫਸਾਈ ਸੀਗੀ।
ਹਾਂ ਚਲੋ
ਹੁਣ ਇੱਧਰ ਦੇਖ ਲਓ, ਮੇਰੇ ਜਵਾਕ ਨੂੰ ਸਟੀਅਰਿੰਗ ਤੇ ਬਿਠਾਤਾ ਇੱਥੇ ਤੇ ਕਹਿੰਦਾ ਆਪਕੋ ਹੱਥ ਛੱਡੇ, ਉਹ ਹੀ ਗੱਡੀ ਚਲਾ ਰਿਹਾ ਤੇ ਦੇਖੋ ਕਿਸ ਜਗ੍ਹਾ ਤੇ ਚਲਾ ਰਿਹਾ ਯਾਰ।
ਚਲੋ ਚਲੋ। ਹਾਂ, ਇੱਧਰ ਰੱਖਣੀ ਗੱਡੀ। ਓ ਚਲੋ, ਇੱਧਰ ਨੂੰ ਮੋੜੋ ਗੱਡੀ। ਹਾਂ ਦੇਖੋ ਜੀ।
ਇਹ ਇੰਡੀਆ ਵਾਲੇ ਤੇ ਮੈਂ ਮੰਨਿਆ, ਉਹ ਕੈਨੇਡਾ ਵਾਲੇ ਹੋ ਕੇ ਵੀ ਤੁਸੀਂ ਇਦਾਂ ਦੇ ਕੰਮ ਕਰ ਲੈਂਦੇ ਆ ਇਕਮ ਜੋਸਿਆ।
ਹਾਂਜੀ, ਅਸੀਂ ਟੈਨਸ਼ਨ ਘੱਟ ਲਈਦੀ ਹੈ।
ਤੇ ਨਾਲ ਇੰਨਾ ਪਰਿਵਾਰ ਸਾਰਾ ਬਿਠਾ ਕੇ ਤੇ ਪੰਗੇ ਲੈ ਰਹੇ ਹੋ ਵੀ ਸਿਟੀ ਦੇ ਵਿੱਚ। ਆਹ ਦੇਖੋ, ਆਹ ਆਪਣਾ ਪਰਸ ਇੱਦਾਂ ਹੀ ਭੁੱਲ ਜਾਂਦਾ, ਆਪਾਂ ਰੱਖ ਲੈਣਾ ਸਾਂਭ ਕੇ, ਇਹਨੂੰ ਰੱਖ ਲਾ, ਦੇਣਾ ਨਹੀਂ ਆਪਾਂ ਅੱਜ, ਦੇਣਾ ਨਹੀਂ ਇਹਨੂੰ ਇੱਕ ਨੂੰ। ਤੇ ਕਿੱਦਾਂ ਭਾਜੀ, ਠੀਕ ਠਾਕ ਹੋ? ਠੀਕ।
ਭਾਜੀ ਪੈਰਾਂ ਤੋਂ ਥੱਲੇ ਥੱਲੇ ਨਾ ਲਿਓ।
ਵਾਹਿ ਖਾਲਸਾ ਵਾਹਿਗੁਰੂ। ਹਾਂਜੀ
ਮੈਂ ਪੈਰਾਂ ਤੋਂ ਥੱਲੇ ਥੱਲੇ ਨਾ ਲਿਓ। ਕਿੱਦਾਂ ਭਾਜੀ?
ਹਾਂ, ਨਹੀਂ ਵਧੀਆ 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 ਭਾਜੀ, ਪੈਰਾਂ ਤੋਂ ਥੱਲੇ ਥੱਲੇ ਨਾ ਲਿਓ ਸ਼ਾਰਟ ਵੀ। ਹੁਣ ਸਪੈਸ਼ਲ ਲੈਣੇ ਵਾਲੇ, ਜਿੱਦਾਂ ਕੱਲ ਏਕਮ ਕਹਿੰਦਾ ਸੀ, ਕਹਿੰਦਾ ਭਾਜੀ ਯਾਰ ਮੈਨੂੰ ਇਦਾਂ ਦਾ ਸ਼ਾਰਟ ਲਿਓ। ਹੁਣ ਭਾਜੀ ਨੇ ਸਪੈਸ਼ਲ ਕਿਹਾ ਪੈਰਾਂ ਥੱਲੇ ਨਾ ਯਾਰ ਸ਼ਾਰਟ ਲਿਓ। ਇੱਧਰ ਦੇਖੋ ਵੀ ਆ ਮਿਹਨਤਾਂ ਚੱਲ ਰਹੀਆਂ, ਖਲਾਰੇ ਛਲਾਰੇ ਪਏ ਨੇ। ਭਾਜੀ ਕੀ ਕੀਤਾ ਜੇ ਅੱਜ?
ਅੱਜ ਭਾਜੀ ਪ੍ਰੋਜੈਕਟਰਸ ਪੈ ਗਏ ਜੀ ਆਪਣੇ।
ਪ੍ਰੋਜੈਕਟਰਸ ਪੈ ਗਏ ਭਾਜੀ।
ਬਹੁਤ ਸੋਹਣੀ ਲੱਗੀ।
ਕੱਲ ਆਪਾਂ ਗਏ ਸੀ ਨਾ ਆਫ ਰੋਡਿੰਗ, ਉਹਦੇ ਬਾਅਦ ਗੱਡੀ ਬਹੁਤ ਗੰਦੀ ਹੋਈ ਪਈ ਹੈ। ਇੱਕ ਵਾਰੀ ਇਹਨੂੰ ਧਵਾ ਲਿਆਈਏ, ਉੱਥੇ ਇੰਜਨ ਦੇ ਵੀ ਡੀਜ਼ਲ ਡੂਜ਼ਲ ਮਰਵਾ ਲਿਆਈਏ, ਫਿਰ ਆਪਾਂ ਥੱਲੇ camper ਦੇ ਦੇ ਲਾ ਦਿੰਦੇ ਆ ਗੱਡੀ, ਫਿਰ ਰੈਪਿੰਗ ਸ਼ੈਪਿੰਗ ਫਿਰ ਚੱਲਦੀ ਰਹੇਗੀ। ਚਲੋ ਜੀ ਚੱਲੀਏ ਫਿਰ ਆਪਾਂ ਵਾਸ਼ ਕਰਾ ਲਈਏ ਗੱਡੀ।
ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਇਹਨੂੰ ਘੇਰ ਲੈਣਾ ਬੰਦੇ ਨੂੰ ਉੱਥੇ ਜਾ ਕੇ ਆਪਾਂ ਇੱਥੇ ਹੀ ਘੇਰ ਲੈਣਾ ਜਾ ਕੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਪੈਰੀ ਹੱਥ ਲਾਓ singh ਸਾਹਿਬ, ਪੈਰੀ ਹੱਥ ਲਾਓ। ਇੱਥੋਂ ਸਭ ਕੁਝ ਮਿਲਣਾ, ਸਭ ਕੁਝ ਮਿਲਣਾ ਇੱਥੋਂ।
ਤੇ ਉਹ ਨਹੀਂ ਨਹੀਂ, ਲਾਗੇ ਲਾਗੇ, ਉਹ ਲਾਗੇ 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 ਪੈਰੀ। ਕੀ ਹਾਲ ਚਾਲ ਹੈ? ਠੀਕ ਠਾਕ ਹੋ? ਵਾਲਾ ਚ ਸਜਾਏ ਨਾ ਸੋਹਣਾ,
ਬਹੁਤ ਸੋਹਣਾ ਦਮਾਲਾ ਸਜਾਇਆ। ਅੱਜ ਸਕੂਲੋਂ ਪ੍ਰੋਗਰਾਮ ਤੇ ਗਏ ਨਾ ਵੀ, ਤੇ ਕਹਿੰਦਾ ਮੈਂ ਤਾਂ ਦਮਾਲਾ ਸਜਾ, ਜਦੋਂ ਵੀ ਕੋਈ ਪ੍ਰੋਗਰਾਮ ਹੋਵੇ ਇਹਨੇ ਦਮਾਲਾ ਸਜਾ ਕੇ ਜਾਣਾ, ਕੁਛ ਵੀ ਹੋ ਜਾਏ ਮਾਰਾ, ਇਹਨੇ ਕਹਿਣਾ ਮੇਰੇ ਦਮਾਲਾ ਸਜਾ।
ਅੱਛਾ ਅੱਛਾ।
ਲਓ ਜੀ, ਆਪਾਂ ਇੱਥੇ ਆਏ ਆ ਹੁਣ ਜਲੰਧਰ ਸਿਟੀ ਦੇ ਵਿੱਚ। ਇੱਕ ਲਈ ਆਪਾਂ ਉਹ ਸੀਟ ਤੇ ਇੱਕ ਲਿਆ ਵਾ ਸੋਲੂਸ਼ਨ। ਇਹਦੇ ਨਾਲ ਹੋਣਾ ਕੀ ਆ, ਜਿਹੜਾ camper ਆ, camper ਦੇ ਉੱਪਰ ਆਪਾਂ ਰੱਖੇ ਹੋਈ ਆ ਦੋ ਤਿੰਨ ਸੀਟਾਂ ਦੀਆਂ ਥੱਲੇ, ਉਹਦੇ ਉੱਪਰ camper ਥੋੜਾ ਜਿਹਾ ਐ ਲੱਗਦਾ ਤੇ ਖਿਸਕ ਜਾਂਦਾ ਹੁੰਦਾ। ਜਿੱਦਾਂ ਈਰਾਨ ਤੋਂ ਆਉਂਦੇ ਆ ਨਾ, ਇੱਕ ਸੌ ਵੀਹ ਦੀ ਸਪੀਡ ਤੇ ਇੱਕ ਸਪੀਡ ਬ੍ਰੇਕਰ ਆਇਆ ਸੀ ਜਿੱਥੋਂ camper ਥੋੜਾ ਖਿਸਕ ਗਿਆ। ਤੇ ਗੱਲ ਇਦਾਂ ਜੀ, ਇਹ ਆਪਣੇ ਜਨਾਬ ਕਹਿੰਦੇ ਆ ਕਿ ਚੀਜ਼ਾਂ ਤੁਹਾਨੂੰ ਸਾਰੀਆਂ ਚੈੱਕ ਕਰਾਉਣੀਆਂ। ਇੱਥੇ ਪਹੁੰਚੇ ਆਪਾਂ ਫੂਡ ਬਾਜ਼ਾਰ। ਆਹ ਦੇਖੋ ਯਾਰ, ਹਰ ਤਰ੍ਹਾਂ ਦੀ ਸ਼ੈ ਇੱਥੇ ਅਵੇਲੇਬਲ ਹੈਗੀ ਆ, ਆਲ ਸਟੱਫ ਸਾਰਾ ਕੁਝ ਹੈਗਾ ਇੱਥੇ।
ये पुदीना पानी है, ये जीरा, केवड़ा, हींग, अनार।
ਇਹ ਕਿਹੜਾ ਅਨਾਰ? ਲਓ ਜੀ, ਤੋ ਆਪਾਂ ਜੀ ਖਾਣ ਲੱਗੇ ਆ ਪੰਜ ਤਰ੍ਹਾਂ ਦੇ ਪਾਣੀ ਵਾਲੇ ਗੋਲਗੱਪੇ। ਲਓ ਖਵਾਓ ਜੀ। ਸਭ ਤੋਂ ਪਹਿਲਾਂ ਪੁਦੀਨੇ ਵਾਲਾ ਪਾਣੀ ਆ, ਖਾ ਕੇ ਦਿਖਾਉਂਦੇ ਤੁਹਾਨੂੰ। ਵਾਹ, ਹੂੰ
ये अनार वाला मीठा पानी।
ਇਹ ਅਨਾਰ ਵਾਲਾ ਮਿੱਠਾ। ਵਾਹ ਯਾਰ, ਗੱਲਬਾਤ ਹੈ ਪੰਜ ਪਾਣੀ ਦੀ।
ये केवड़ा पानी।
ਕੀ ਬੜਾ।
हाँ जी।
ਲਓ ਵੀ, ਤਿੰਨ ਪਾਣੀਆਂ ਨਾਲ ਆਪਣੀ ਬਸ ਬਸ ਹੋ ਗਈ ਆ। ਬਹੁਤ ਕਮਾਲ ਦੇ ਗੋਲਗੱਪੇ ਨੇ। ਆ ਜਾਓ ਯਾਰ, ਤੁਸੀਂ ਛਕ ਲਓ। ਦੇਖੋ ਜੀ, ਇਹ ਬਣ ਰਿਹਾ ਏ ਦਹੀਂ ਵਾਲੇ ਗੋਲਗੱਪੇ। ਜਿੱਦਾਂ ਦੀ ਫੋਟੋ ਤੇ ਸੀ ਉਦਾਂ ਦਾ ਗੋਲਗੱਪਾ ਸਪੈਸ਼ਲ ਜਾ ਕੇ ਹਰਮਨਵੀਰ ਬਣਵਾ ਰਿਹਾ ਤੇ ਭਾਜੀ ਯਾਰ ਕਮਾਲੋ ਕਮਾਲ ਗੋਲਗੱਪੇ ਖਵਾਏ ਨੇ। ਲਓ ਵੀ, ਆਹ ਪੈ ਗਈਆਂ ਜਲੇਬੀਆਂ। ਜਲੇਬੀਆਂ ਤੇ ਬਹੁਤ ਹਵੇਲੀ ਵਾਂਗੂ ਛੋਟੀ ਛੋਟੀਆਂ ਨੇ ਯਾਰ, ਪਿਓਰ ਦੇਸੀ ਘਿਓ ਦੇ ਵਿੱਚ ਆ।
ਜੀ ਭਾਜੀ।
ਬਹੁਤ ਵਧੀਆ, ਬਹੁਤ ਸਵਾਦ। ਪਾਸ ਵੀ ਹਵੇਲੀ ਦੇ ਬਰਾਬਰ ਪੂਰੀ। ਲਓ ਵੀ, ਛਕ ਛਕਾ ਕੇ ਆਪਾਂ ਆ ਗਏ ਹਾਂ ਜਿੱਥੇ ਗੱਡੀ ਆਪਾਂ ਆਪਣੀ ਵਾਸ਼ ਕਰਾਉਣ ਲਈ ਦਿੱਤੀ ਸੀ। ਗੱਡੀ ਬਿਲਕੁਲ ਚੰਗੀ ਤਰ੍ਹਾਂ ਵਾਸ਼ ਹੋ ਗਈ ਆ। ਅੱਜ ਇਦਾਂ ਵਾ, ਅੱਜ ਗੱਡੀ ਵਾਸ਼ ਕਰਾ ਕੇ ਪਹੁੰਚਣਾ ਸੀ ਅਸੀਂ ਟਾਈਮ ਸਿਰ, ਜਿਹੜਾ ਕਿ ਇਹਦੇ ਉੱਪਰ ਸਾਰੀ ਰੈਪਿੰਗ ਹੋਣੀ ਸੀ ਕਾਰ ਦੇ ਉੱਪਰ, ਜੋ ਮੈਂ ਤੁਹਾਨੂੰ ਦੱਸਿਆ ਸੀ। ਉਹ ਆਪਾਂ ਲੇਟ ਹੋ ਗਏ ਆ। ਬਾਕੀ ਦੇਖਦੇ ਹਾਂ ਅਵੇਲੇਬਿਲਟੀ ਹੋਈ ਤੇ ਅੱਜ ਹੋਊਗਾ, ਨਹੀਂ ਤੇ ਇਹ ਕੰਮ ਕੱਲ੍ਹ ਹੀ ਸ਼ੁਰੂ ਹੋਊਗਾ। ਆਪਾਂ ਸਕੇਜੂਲ ਤੋਂ ਥੋੜਾ ਜਿਹਾ ਲੇਟ ਹੀ ਚੱਲ ਰਿਹਾ ਕੰਮ। ਉਹਦਾ ਅੱਜ ਹੋਣਾ ਸੀ ਸਾਰਾ ਕੰਮ, ਬਟ ਜਿਹੜੀ ਪ੍ਰਿੰਟਿੰਗ ਆ ਉਹ ਕਾਫੀ ਲੇਟ ਮਿਲੀ ਸਾਨੂੰ। ਤੇ ਜੋ ਅਸੀਂ ਲਿਆਂਦੇ ਆ ਨਾ, ਉਹ ਇੱਥੇ ਰੱਖਣੇ ਆ ਆਪਾਂ ਥੱਲੇ ਡਾਲੇ ਦੇ ਥੱਲੇ। ਉਹ ਮੈਟ ਜਿਹੜੇ ਲਿਆਂਦੇ ਆ ਥੱਲੇ, ਪਹਿਲਾਂ ਉਹ ਸਪੰਮ ਦੀ ਜਿਹੜੀ ਉਹ ਰੱਖ ਕੇ, ਉਹਦੇ ਉੱਪਰ ਮੈਟ ਰੱਖ ਕੇ ਤੇ ਫਿਰ ਇਹਦੇ ਉੱਪਰ ਆਪਾਂ camper ਜਿਹੜਾ ਲਾਵਾਂਗੇ। ਪਹਿਲਾਂ ਨਾ ਇਹਨਾਂ ਨੂੰ ਆਪਸ ਵਿੱਚ ਜੋੜਨ ਲੱਗੇ ਆ, ਜਿਹੜੇ ਥੱਲੇ ਆ ਪਏ ਆ ਨਾ, ਪੰਮ ਦੀ ਜਿਹੜੀ ਪਈ ਆ ਥੱਲੇ, ਬਸ ਪੰਮ ਨਹੀਂ ਆ, ਬਹੁਤ ਥਰਮਾਕੋਲ ਬਹੁਤ ਹਾਰਡ ਵਾਲੀ ਆ। ਸੋ ਇਹਨੂੰ ਪਹਿਲਾਂ ਸਿਲੀਕੋਨ ਨਾਲ ਜੋੜਨਗੇ, then ਇਹਦੇ ਉੱਪਰ ਜਿਹੜੇ ਮੈਟ ਲਿਆਂਦੇ ਆ ਉਹ ਉੱਪਰ ਵਿਛਾਵਾਂਗੇ। ਤੇ ਇਹ ਸਾਰੀ ਪਲੈਨਿੰਗ ਇੱਧਰ ਆ ਵੀਰ ਦੀ, ਲਾਲੀ ਵੀਰ ਦੀ। ਕਹਿੰਦਾ ਭਾਜੀ ਇਦਾਂ ਦਾ ਆਪਾਂ ਕਰਨਾ ਇਹਨੂੰ ਯਾਰ, camper ਹਿੱਲੇ ਨਾ। ਫਿਰ ਯਾਰ ਕੀ ਕਹਿੰਦੇ, ਬੈਲਟਾਂ ਵੀ ਹੋਰ ਤਰੀਕੇ ਨਾਲ ਪਾਉਣੀਆਂ ਇਹਨੂੰ camper ਨੂੰ। Let's hope, ਦੇਖਦੇ ਹਾਂ ਕੀ ਭਾਜੀ ਦੀ ਪਲੈਨਿੰਗ ਪਲੋਟਿੰਗ ਆ। ਹਜੇ ਮੇਰੀ ਸਮਝ ਚੋਂ ਮੇਰੀ ਚ ਵੀ ਥੋੜੀ ਬਹੁਤੀ ਬਾਹਰ ਹੀ ਆ। ਸੋ ਜਦੋਂ ਪੂਰਾ ਰਿਜ਼ਲਟ ਆਊਗਾ ਫਿਰ ਤੁਹਾਨੂੰ ਦੱਸਦਾ ਕੀ ਨਿਕਲ ਕੇ ਆਉਂਦਾ। ਆਪਣੇ ਵੱਸੋਂ ਬਾਹਰ।
ਜੀ ਇਹਨੂੰ ਥੱਲੇ ਰੱਖੋ ਭਾਜੀ, ਥੱਲੇ ਰੱਖੋ ਇਹਨੂੰ, ਐ ਵੀ ਏਦਾਂ ਉੱਤੇ ਫਾਹਾ ਲਈ ਜਾਂਦੇ। ਹਾਂ, ਏਦਾਂ ਚੱਲ।
ਸਾਨੂੰ ਦੱਸੋ ਨਾ ਵੀ ਇਹ ਤੁਸੀਂ ਏਦਾਂ ਕਰਕੇ ਲਾਉਣੀ ਆ। ਇੱਧਰ ਵੀ ਵਿੱਚ ਵਾੜੇ ਇਹਦੇ।
ਆਹ ਭਾਜੀ, ਗੁਰੂ ਆਪਣੇ ਸਾਰੇ ਉਹ ਨਹੀਂ ਦੱਸਦਾ ਹੁੰਦਾ, ਕੀ ਕਹਿੰਦੇ, ਪੈਂਤਰੇ ਨਹੀਂ ਦੱਸਦਾ ਹੁੰਦਾ।
ਉਂਗਲ ਤੇ ਨਾ ਪਾ ਦੀ ਮੇਰੇ। ਮੈਂ ਦੰਦਿਆਂ ਦਾ ਜ਼ੋਰ ਲਵਾਤਾ, ਦੰਦੇ ਦੰਦੇ ਘਸਾ ਦੇ ਆ ਬਹੁਤੇ।
ਪੇਂਟ ਵਾਲੀ
ਇਹਦਾ ਪਤਾ ਨਹੀਂ ਤੁਹਾਨੂੰ ਦੰਦਾਂ ਨਾਲ ਖੋਲ ਦਿੰਦਾ
ਭਾਜੀ ਇਹਨਾਂ ਜੋ
ਕੀ ਪੇਂਟ ਵਾਲੀ ਬਾਲਟੀ ਕਿ ਬੱਤੀ ਦੀ ਬੋਤਲ?
ਮੇਲਿਆਂ 'ਚ ਜਾਂਦਾ।
ਹੁਣ ਸਾਰੇ ਤੇ ਡੋਲ ਜੇ।
ਨਹੀਂ ਨਹੀਂ ਨਹੀਂ, ਜਿੱਦਾਂ ਨਹੀਂ ਨਹੀਂ
ਡੁੱਲ ਕੇ ਤਾਂ ਫਿਰ ਵੀ ਇੱਥੇ ਲਾਉਣਾ।
ਲੈ
ਐਵੇਂ ਟੈਨਸ਼ਨ ਲਈ ਉਹ ਉੱਤੇ ਲਾਇਆ ਜੀ ਉਹ।
ਉਹਦੇ ਅੰਦਰ ਉਹ ਟੱਕਾ ਲਾ ਡੁੱਲਣ ਲੱਗਾ ਸੀ।
ਐ ਡੁੱਲ ਜਾਣਾ ਸਾਰਾ, ਪਰ ਹੈ ਉੱਪਰ ਕੁਝ ਵੀ ਨਹੀਂ ਯਾਰ। ਆ ਲਓ ਜੀ।
ਬੜੀ ਭੀੜ ਹੋਈ।
ਯਾ ਅੱਲਾ,
ਇਹ ਪਤਲਾ ਚਾਹੀਦਾ ਇਹਨੂੰ, ਇਦਾਂ ਮੋਟਾ ਨਹੀਂ।
ਇਹ ਇਹ ਇੱਥੇ ਜਰਕ ਲੈਂਦੇ।
ਲਗਾਤਾ ਕਿ ਨਹੀਂ?
ਲਓ ਵੀ camper ਆਪਣਾ ਬਿਲਕੁਲ ਰੈਡੀ ਹੋ ਕੇ ਲੱਗ ਗਿਆ ਉੱਪਰ। ਬੈਲਟਾਂ ਸ਼ੈਲਟਾਂ ਚੰਗੀ ਤਰ੍ਹਾਂ ਕੱਸਤੀਆਂ। ਐਰਕੀ ਬੈਲਟਾਂ ਸਾਡੇ ਵਾਂਗੂ ਨਹੀਂ ਕੱਸੀਆਂ, ਸਪੈਸ਼ਲ ਸਪੈਸ਼ਲ ਇਨਸਾਨਾਂ ਨੇ ਬੈਲਟਾਂ ਕੱਸੀਆਂ ਨੇ ਸਪੈਸ਼ਲ। ਉਹ ਦੇਖੋ, ਇੱਕ ਇਨਸਾਨ ਇੱਧਰ ਹੈ ਸਪੈਸ਼ਲ, ਇੱਕ ਇੱਧਰ ਨੇ ਸਪੈਸ਼ਲ ਸਪੈਸ਼ਲ। ਇਹ ਭਾਜੀ ਹੁਣਾਂ ਨੇ ਬੈਲਟਾਂ ਬਹੁਤ ਚੰਗੀ ਤਰ੍ਹਾਂ ਕੱਸੀਆਂ ਵਾ, ਜਿਹੜਾ ਕਿ ਥੱਲੇ ਦਾ ਆ ਬੇਸ ਵੀ ਚੰਗੀ ਤਰ੍ਹਾਂ ਬਣਾਤਾ। ਬਾਕੀ ਜਦੋਂ ਅਸੀਂ ਚਲਾਵਾਂਗੇ ਫਿਰ ਭਾਜੀ ਵੀ ਕਹਿੰਦੇ ਕਿ ਰਿਵਿਊ ਦਿਓ। ਸੋ ਫਿਲਹਾਲ ਜਿਹੜਾ ਕਿ ਇੰਨਾ ਕੁ ਕੰਮ ਗੱਡੀ ਦਾ ਹੋ ਗਿਆ, ਬਾਕੀ ਜਿਹੜੀ ਰੈਪਿੰਗ ਆ ਉਹ ਕੱਲ੍ਹ ਹੋਊਗੀ। ਤੇ ਵੀਡੀਓ ਅਜੇ ਕੰਟੀਨਿਊ ਚੱਲਣੀ ਆ, ਆਪਾਂ ਇਸ ਵੀਡੀਓ ਦਾ ਐਂਡ ਨਹੀਂ ਕਰਨਾ ਇੱਥੇ। ਹੁਣ ਆਪਾਂ ਚੱਲੇ ਆ ਕਿਤੇ ਕੁਝ ਖਾਣ ਪੀਣ, ਭੁੱਖ ਲੱਗ ਗਈ ਹੈ ਸਾਡੇ ਬੱਬਰ ਸ਼ੇਰ ਨੂੰ। ਤੇ ਆਪਾਂ ਕਿੱਥੇ ਚੱਲੇ ਆ ਬੱਬਰ ਸ਼ੇਰ ਜੀ?
ਮੈਕਡੋਨਲਡ ਚੱਲਦੇ ਜੀ।
ਲਓ ਜੀ ਮੈਕਡੋਨਲਡ ਆ ਜਾਓ ਜੀ, ਫਿਰ ਚੱਲੀਏ McDonald. After a long time ਅੱਜ ਖਾਣ ਲੱਗੇ ਆ ਮੈਕਡੀ ਦਾ ਪਨੀਰ ਰੈਪ।
ਉਹ
ਬਸ ਆਹ ਜੱਬ ਕਰਕੇ ਆਹ ਚੀਜ਼ਾਂ ਨਹੀਂ ਮੈਂ ਖਾਂਦਾ, ਕਿ ਜੇ ਇੱਕ ਵਾਰੀ ਲੱਗ ਗਈਆਂ ਤੇ ਛਡਾਉਣੀਆਂ ਬਹੁਤ ਔਖੀਆਂ। ਕਿੱਥੇ ਮਿਲਣੇ ਯਾਰ ਇਦਾਂ ਦੇ ਰੈਪ, ਕਿੱਥੇ ਮਿਲਣੇ ਇਦਾਂ ਦੇ ਬਰਗਰ ਸਾਡੀਆਂ ਕੰਟਰੀਆਂ ਦੇ ਵਿੱਚ? ਆਹ ਸਵਾਦ ਨਹੀਂ ਮਿਲਣਾ ਕਿਤੇ। ਕਿਆ ਬਾਤ ਹੈ ਜੀ। ਆਪਾਂ ਆਏ ਆ ਇੱਥੇ ਪੀਜ਼ਾ ਛਕਣ। ਤੁਹਾਨੂੰ ਐਂ ਹੀ ਲੱਗ ਰਿਹਾ ਹੋਊਗਾ ਕਿ ਇੱਥੇ ਪੇਸਟਰੀਆਂ ਪਈਆਂ ਜੇ, ਉੱਥੇ ਲਿਖਿਆ ਹੋਇਆ ਉਧਾਰ ਬੰਦ ਹੈ, ਪਰ ਐਕਚੁਅਲ 'ਚ ਅੰਦਰ ਸਾਡਾ ਕੰਮ ਕੀ ਹੋ ਰਿਹਾ? ਇੱਥੇ ਹੋ ਰਿਹਾ ਡਿਜ਼ਾਈਨ ਆਪਣੀ ਗੱਡੀ ਦਾ ਤਿਆਰ। ਇਹ ਇੰਡੀਆ ਦਾ ਨਕਸ਼ਾ ਬਣ ਗਿਆ ਹੈ, ਬਾਕੀ ਨਕਸ਼ੇ ਅਜੇ ਬਣਨ ਵਾਲੇ ਨੇ। ਇੱਧਰ ਰੋਹਿਤ ਜੀ ਹੁਣੀ ਨਕਸ਼ਾ ਆਪਣਾ ਬਣਾ ਰਹੇ ਨੇ। ਇਹ ਭਾਜੀ ਕਿੰਨਾ ਕੁ ਟਾਈਮ ਲੱਗੂਗਾ?
ਕੋਈ ਲੱਗਣ ਨੂੰ ਤਾਂ ਰਾਤ ਵੀ ਲੱਗ ਸਕਦੀ ਆ।
ਅੱਛਾ, ਸੋ ਜਿੱਦਾਂ ਇਹ ਕਹਿ ਰਹੇ ਲੱਗਣ ਨੂੰ ਰਾਤ ਵੀ ਲੱਗ ਸਕਦੀ ਹੈ। ਇਸ ਟਾਈਮ ਸਾਢੇ ਨੌ ਹੋ ਚੁੱਕੇ ਨੇ ਤੇ ਇਹਨਾਂ ਨੇ ਆਪ ਤੇ ਜਾਗਣਾ ਜਾਗਣਾ, ਨਾਲ ਸਾਨੂੰ ਵੀ ਜਗਾਉਣਾ ਜੇ। ਸੋ ਜਦੋਂ ਨਕਸ਼ਾ ਪੂਰਾ ਤਿਆਰ ਹੋ ਜਾਊਗਾ ਫਿਰ ਤੁਹਾਨੂੰ ਦਿਖਾਉਂਦੇ ਆ। ਦੋ ਦਿਨਾਂ 'ਚ ਨਕਸ਼ਾ ਤਿਆਰ ਹੋ ਕੇ ਨਵਾਂ ਗੱਡੀ ਦੇ ਉੱਪਰ ਲੱਗੇਗਾ। ਸੋ ਦੇਖੋ ਕਿੰਨੀ ਮਿਹਨਤ ਆਉਂਦੀ ਇਸ ਚੀਜ਼ ਪਿੱਛੇ, ਤੇ ਮਿਹਨਤ ਵੀਰ ਕਰ ਰਹੇ ਨੇ। ਉਧਰ ਭਾਜੀ ਡਿਜ਼ਾਈਨ ਰੈਡੀ ਕਰ ਰਹੇ ਆ, ਇੱਧਰ ਆਪਣੇ ਪੀਜ਼ੇ ਰੈਡੀ ਹੋ ਗਏ ਆ। ਓਏ ਹੋਏ, ਇਹਨੂੰ ਪਤਾ ਕੀ ਕਹਿੰਦੇ ਜੇ? ਇਹਨੂੰ ਕਹਿੰਦੇ ਜੇ ਪਨੀਰ ਮੱਖਣੀ ਪੀਜ਼ਾ। ਵਾਹ ਜੀ ਵਾਹ, ਦਾਲ ਮੱਖਣੀ ਸੁਣਿਆ ਸੀ ਪਰ ਪਨੀਰ ਮੱਖਣੀ ਪਹਿਲੀ ਵਾਰ ਸੁਣਿਆ ਜੇ। ਹੁਣ ਆਪਾਂ ਪਨੀਰ ਮੱਖਣੀ ਪੀਜ਼ਾ ਖਾਣ ਲੱਗੇ ਜੀ, ਖਾ ਕੇ ਤੁਹਾਨੂੰ ਦੱਸਦੇ ਕਿੱਦਾਂ ਦਾ।
ਲਓ ਜੀ, ਟਾਈਮ ਇਸ ਟਾਈਮ ਸਵਾ ਤਿੰਨ ਹੋ ਚੁੱਕੇ ਨੇ ਤੇ ਸਾਡਾ ਨਕਸ਼ਾ ਬਿਲਕੁਲ ਰੈਡੀ ਹੈ ਜੀ। ਚਿਹਰੇ ਤੇ ਆ ਗਈਆਂ ਨੇ ਮੁਸਕਰਾਹਟਾਂ। ਭਾਜੀ ਹੁਣੀ ਇਸ ਟਾਈਮ ਥੱਕ ਚੁੱਕੇ ਨੇ। ਚੰਗਾ ਭਾਜੀ, ਨਕਸ਼ਾ ਸਾਡਾ ਤਿਆਰ ਹੈ ਜੀ, ਇਜਾਜ਼ਤ ਹੈ ਸਾਨੂੰ?
ਬਿਲਕੁਲ ਤਿਆਰ ਆ ਜੀ, ਬਿਲਕੁਲ ਜੀ ਬਿਲਕੁਲ।
Thank you ਭਾਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਣੇ ਮੈਨੂੰ ਮਨੂਵੀਰ ਹੋਣਾ ਦਾ ਫੋਨ ਆਇਆ, ਜਿੱਥੇ ਗੱਡੀ ਖਲੋਤੀ ਆ ਉੱਥੇ ਚੱਲ ਰਿਹਾ ਕੰਮ ਕਾਰ ਰੈਪਿੰਗ ਦਾ। ਸੋ ਜਿਹੜੀ ਪਿਛਲੀ ਰੈਪਿੰਗ ਹੋਈ ਸੀ ਉਹਨੂੰ ਉਤਾਰਦਿਆਂ ਹੋਇਆ, ਉਹਨਾਂ ਸਟਿੱਕਰਸ ਨੂੰ ਉਤਾਰਦਿਆਂ ਹੋਇਆ ਸਾਡੇ ਮਕੈਨਿਕ ਕੋਲੋਂ ਗੱਡੀ ਦਾ ਪੇਂਟ ਉਤਰ ਗਿਆ। ਸੋ ਚੱਲਦੇ ਹਾਂ ਉਸ ਲੋਕੇਸ਼ਨ ਤੇ, ਕੀ ਪ੍ਰੋਬਲਮਸ ਆ ਰਹੀਆਂ ਨੇ ਕਾਰ ਰੈਪਿੰਗ ਦੌਰਾਨ, ਚੱਲ ਕੇ ਦੇਖਦੇ ਹਾਂ ਜੀ। ਲਓ ਜੀ, ਪਹੁੰਚ ਗਏ ਆਪਾਂ ਆਪਣੀ ਉਸ ਲੋਕੇਸ਼ਨ ਤੇ ਜਿੱਥੇ ਆਪਣੀ ਕਾਰ ਰੈਪਿੰਗ ਹੋ ਰਹੀ ਹੈ। ਪਿਛਲੇ ਸਟਿੱਕਰ ਸਾਰੇ ਉਤਰ ਗਏ ਨੇ। ਆਹ ਪ੍ਰੋਬਲਮ ਪਈ ਹੈ ਜਿਹੜੀ ਮੈਨੂੰ ਭਾਜੀ ਕਹਿ ਰਹੇ ਸੀ। ਆਹ ਦੇਖੋ, ਇਹ ਪੇਂਟ ਨਾਲ ਹੀ ਉਤਰ ਗਿਆ ਜੀ। ਇੱਥੋਂ ਉਤਰਿਆ ਇੱਕ, ਇੱਕ ਇੱਥੋਂ ਉਤਰਿਆ। ਇੰਨਾ ਸ਼ੁਕਰ ਆ ਕਿ ਇੱਕ ਹੀ ਵਿੰਡੋ ਤੋਂ ਉਤਰਿਆ। ਜੇ ਕੱਲ ਨੂੰ ਆਪਾਂ ਪੇਂਟ ਕਰਾਉਂਦੇ ਆ ਤੇ ਇੱਕ ਵਿੰਡੋ ਹੀ ਪੇਂਟ ਆਪਣੀ ਹੋਣੀ ਆ। ਇੰਨਾ ਸ਼ੁਕਰ ਹੋ ਗਿਆ। Thank you ਭਾਜੀ, ਇੰਨਾ ਕੁ ਬਚਾਅ ਕਰਵਾ ਲਿਆ ਤੁਸੀਂ। ਇਹ ਮੰਨੂ ਭਾਜੀ ਪਤਾ ਨਹੀਂ ਕੀ ਕੁਛ ਲੈ ਕੇ ਆਏ ਜੇ। ਕੀ ਹੈ ਮੰਨੂ ਭਾਜੀ?
ਇਹ ਭਾਜੀ ਅੰਮ੍ਰਿਤਸਰੀ ਕੁਲਚੇ।
ਅੰਮ੍ਰਿਤਸਰੀ ਕੁਲਚੇ। ਵਾਹ ਜੀ ਵਾਹ ਵਾਹ ਵਾਹ। ਓਏ ਹੋਏ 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 ਹੋਏ।
ਉਹ ਗੱਡੀ
ਯਾਰ ਮੈਨੂੰ ਇਹ ਸਮਝ ਨਹੀਂ ਆਉਂਦੀ ਕਿ ਇੰਡੀਆ ਦੇ ਵਿੱਚ ਤੁਸੀਂ ਕਿੱਦਾਂ ਡਾਈਟ ਆਪਣੀ ਬੈਲੈਂਸ ਕਰ ਲੋਗੇ।
ਕੱਲ ਜੱਸੀ ਭਾਈ ਨੇ ਬੀਜਿਆ ਸੀਗਾ।
ਇਹ ਪੋਸੀਬਲ ਨਹੀਂ ਚੀਜ਼ਾਂ ਹੋ ਸਕਦੀਆਂ। ਨਾਲ ਅਮੂਲ ਦੀਆਂ ਟਿੱਕੀਆਂ ਵੀ ਨਾਲ ਰੱਖੀਆਂ ਯਾਰ, ਇੱਥੇ ਬਟਰ ਥੋੜਾ ਲੱਗਾ ਹੈ, ਹੋਰ ਕੀ ਲੋੜ ਆ। ਬਸ ਬਸ ਇਹ ਕੱਢ ਲਓ, ਬਾਹਰ ਕੱਢ ਲਓ। ਇਹ ਜਿਹੜਾ ਸਾਡਾ ਢੋਲ ਜਿਹਾ ਤੋੜਤਾ ਸੀਗਾ ਉਹਦਾ ਕੰਮ ਕੀਤਾ ਆਪਾਂ।
ਰੋਡ ਪਾ ਕੇ ਨਾ ਲੈਮੀਨੇਸ਼ਨ ਪੂਰੀ ਕਰ।
ਉਹ ਦੇਖੋ ਲਾ ਕੇ ਥੱਲੇ ਰੱਖਤੇ, ਸੈਟਲਾਈਟ ਦੇ ਲਿਆ ਸਰ। ਇੰਨਾ ਟਾਈਮ ਕਿੱਥੇ ਅੱਗੇ ਸੈਟਲਾਈਟ ਤੇ ਆਪਾਂ ਚੈਨਲ ਦੇਖੀਏ, ਇਸ ਕਰਕੇ ਲਾਤੀ ਆ। ਤੇ ਉੱਤੋਂ ਹੋਰ ਇੱਕ ਪ੍ਰੋਬਲਮ ਸੀਗੀ ਕਿ ਸੋਲਰ ਪੈਨਲ ਚਾਰਜ ਨਹੀਂ ਸੀ ਹੋ ਰਿਹਾ ਕਿਉਂਕਿ ਉਹਦਾ ਪਲੱਗ ਨਿਕਲਿਆ ਪਿਆ ਸੀ। ਉਹ ਵੀ ਫਿੱਟ ਕੀਤਾ ਸਹੀ ਤਰੀਕੇ ਨਾਲ।
ਮਨੂ ਬੈਕ ਨਾ ਕਰ ਫੇ, ਉਹ ਤੇ ਚੜ ਜਾਣਾ ਇਦਾਂ ਹੀ।
ਭਾਜੀ ਉੱਤਰ ਤੇ ਕੁਛ ਨਹੀਂ ਹੁੰਦਾ।
ਨਹੀਂ ਭਾਜੀ, ਨੋ ਰਿਸਕ। ਚਾ ਕਰ ਫੇ ਬੈਕ ਉੱਤੇ, ਮੈਂ ਇੱਥੇ ਚੜ ਜਾਣਾ।
ਕਹਿੰਦੇ ਭਰਾ ਰਿਸਕ ਨਹੀਂ ਲੈਣਾ, ਸਿੱਧਾ ਛੱਤ ਦੇ ਉੱਪਰ ਆਪਾਂ ਚੜ੍ਹ ਕੇ ਜਾਵਾਂਗੇ। ਸਹੀ ਆ ਭਾਜੀ, ਕਿਉਂ ਲੈਣੇ ਪੰਗੇ। ਮੈਂ ਕਰਦਾ ਭਾਈ, ਤੁਸੀਂ ਧਿਆਨ ਨਾਲ ਮੇਰਾ ਵੀਰ।
ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ। ਚੱਲ ਬਈ ਗੇੜ ਮਾਰ ਕੇ ਉੱਤੇ ਚੜ੍ਹ ਜਾ।
ਉੱਪਰਲਾ ਬੂਹਾ ਖੋਲ ਦੇ। ਕਰ ਲੋ ਅੱਗੇ, ਕਰ ਲੋ ਭਾਈ, ਅੱਗੇ ਕਰ ਲੋ।
ਉਹ ਮੈਂ ਖੋਲ
ਤੋਰ ਲੋ, ਤੋਰ ਲੋ ਅੱਗੇ।
ਜੋਨ ਜਾਂ ਨਾਲ ਲੱਗ ਜਾਣੀ, ਨਾਲ ਲੱਗ ਜਾਣੀ, ਰਹਿਣ ਦੋ।
ਹੋ ਗਿਆ ਭਾਜੀ, ਚਲੋ।
ਹੋਵੇ ਤਾਂ
ਇਹ ਸਕੀਮ ਪਿੱਛੇ ਮਿਸ਼ਨ ਕੀ ਆ?
ਕੀ ਇਹ ਇਕੱਠੀ ਹੋ ਜਾਵੇ ਤਾਰ, ਵਾਇਰ ਸਾਰੀ।
ਇਕੱਠੀ ਹੋ ਜਾਵੇ, ਜਿਹੜੀ ਥੱਲੇ ਥੱਲੇ ਡਿੱਗਣ ਦੀ ਸੀ ਉਹ ਥੱਲੇ ਨਾ ਡਿੱਗੇ।
ਆਹ
ਦੇਖੋ ਜੀ, ਸਿੱਖੋ ਤੁਸੀਂ ਵੀ ਸਕੀਮਾਂ। ਜੇ ਤਾਰ ਬਾਹਲੀ ਜ਼ਿਆਦਾ ਲੰਮੀ ਹੋਵੇ ਤੇ ਇਦਾਂ ਦਾ ਤਾਂ ਸਪਰਿੰਗ ਬਣਾ ਲਓ। ਬਾਕੀ ਦੇਖਦੇ ਆ ਕਿੰਨਾ ਕੁ ਕੰਮ ਇਹ ਆਪਣੇ ਆਉਂਦੀ ਹੈ ਚੀਜ਼।
ਆਹਾ ਹਾ, ਕੀ ਬਾਤ ਹੈ, ਕੀ ਬਾਤ ਹੈ ਭਾਜੀ। ਲਓ ਜੀ, ਇਸ ਤਰੀਕੇ ਨਾਲ ਤੁਸੀਂ ਸਪਰਿੰਗ ਬਣਾ ਸਕਦੇ ਹੋ ਤਾਰ ਦਾ ਹੈ। ਸੋ ਇਦਾਂ ਜੀ ਕੰਮ ਅਜੇ ਕਾਫੀ ਲੰਮਾ ਚੱਲਣਾ ਹੈ। ਆਹ ਦੇਖੋ, ਇੰਨਾ ਕੁ ਕੰਮ ਆਪਣਾ ਮੁੱਕਿਆ ਅਜੇ ਇਧਰਲੀ ਸਾਈਡ ਤੋਂ। ਇਹ ਹੈ ਕਿ ਥੀਮ ਐਰ ਕੀ ਚੇਂਜ ਹੋ ਗਿਆ। ਇਧਰਲੀ ਸਾਈਡ ਤੇ ਸੀਗਾ ਕਿੰਨੀਆਂ countries ਕ੍ਰਾਸ ਕਰਨੀਆਂ, ਐਰ ਕੀ ਮੇਰੀਆਂ ਗਿਆਰਾਂ countries ਨੇ ਜਾਂਦੇ ਹੋਏ, ਬਟ ਇੱਥੇ ਹੁਣ ਪ੍ਰੋਬਲਮ ਆ ਗਈ ਆ ਕਿਉਂਕਿ ਆਹ ਉਹਨਾਂ ਨੇ ਪਹਿਲਾਂ ਵਾਂਗੂ ਡਿਜ਼ਾਈਨ ਕਰਤਾ। ਇਹ ਸਾਨੂੰ ਡਿਜ਼ਾਈਨ ਇਦਾਂ ਚਾਹੀਦਾ ਸੀ। ਇਹਦੇ ਥੱਲੇ ਡਿਜ਼ਾਈਨ ਐ ਸੀਗਾ, ਉੱਪਰ ਲਿਖਿਆ ਸੀ Austria to India. ਸੋ ਵੈਸੇ Austria to India ਨਹੀਂ, ਇੱਥੇ ਲਿਖਿਆ ਹੋਣਾ ਪੰਜਾਬ ਟੂ ਵਿਆਨਾ। ਸੋ ਇਹ ਇਹਦੇ ਚੇਂਜਸ ਹੋਣੀ ਆ, ਇਹਨੂੰ ਲੱਗਣਾ ਕਾਫੀ ਟਾਈਮ। ਆਪਾਂ ਇਸ ਟਾਈਮ ਹੁਣ ਜਾਣਾ ਚਾਹੁੰਦੇ ਸੀ ਬਟਾਲੇ, ਬਟ ਗੱਡੀ ਨੂੰ ਨਹੀਂ ਲੈ ਕੇ ਜਾਣਾ, ਦੂਜੀ ਗੱਡੀ ਏਕਮਜੋਤ ਸਿੰਘ ਵਾਲੀ ਬਟਾਲੇ ਚੱਲਦੇ ਆ ਤੇ camper ਨੂੰ ਇੱਥੇ ਫਿਰ ਇਹਨਾਂ ਵੀਰਾਂ ਦੇ ਆਸਰੇ ਛੱਡ ਕੇ ਚੱਲੇ ਆ, ਲਾਲੀ ਵੀਰ ਹੋਣਾ ਦੇ, ਮਨੂ ਵੀਰ ਹੋਣਾ ਦੇ। ਫਾਈਨਲੀ ਆਪਾਂ ਚੱਲੇ ਆ ਜੀ ਫਿਰ। ਹੁਣ ਮੈਨੂੰ ਡ੍ਰੌਪ ਕਰਕੇ ਆਉਣਗੇ ਪਹਿਲਾਂ ਮਨੂ ਭਾਜੀ ਹੋਣੀ। ਉਹ ਉਦੋਂ ਦੀ ਮਿੱਟੀ ਲੱਗੀ ਆ, ਦੇਖੋ ਮੇਰੀ ਗੱਡੀ ਤੇ ਧੁੱਪ ਗਈ ਆ, ਧਵਾਤੀ ਇਹਨਾਂ ਨੇ, ਆਪਣੀ ਨਹੀਂ ਜੇ ਧਵਾਈ ਅਜੇ ਤੱਕ। ਬਟ ਘੈਂਟ ਡਰਾਈਵਰਾਂ ਨੇ ਗੱਡੀ ਫਸਾਤੀ ਸੀਗੀ, ਆਹ ਵਾਲੇ ਡਰਾਈਵਰਾਂ ਨੇ ਜਿਹੜੇ ਲੁਕ ਰਹੇ ਨੇ ਕੈਮਰੇ ਤੋਂ। ਸੋ camper ਫਿਰ ਮੰਨੂ ਭਾਜੀ ਹੁਣਾਂ ਦੇ ਘਰ ਲਾ ਕੇ ਤੇ ਹੁਣ ਮੈਂ ਆ ਏਕਮਜੋਤ ਸਿੰਘ ਵਾਲੀ ਗੱਡੀ ਲੈ ਕੇ ਚੱਲਿਆ ਵਾਂ। ਚੰਗਾ ਜੀ ਫਿਰ ਸਾਰਿਆਂ ਨੂੰ ਬੁਲਾਓ ਫਤਿਹ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੁਝ ਗੈਸਟ ਆਏ ਨੇ ਸਪੈਸ਼ਲ ਇੰਗਲੈਂਡ ਤੋਂ ਆਏ ਨੇ।
ਮੈਂ ਕਿਹਾ ਕਰੈਕਟ ਕਰਦੀ ਲੰਡਨ ਤੋਂ ਆਏ ਆ।
ਅੱਛਾ, ਹੁਣ ਆਪਾਂ ਜਾਣ ਲੱਗੇ ਹਾਂ ਜੀ ਬਟਾਲੇ ਸ਼ਹਿਰ ਨੂੰ ਆਪਣੀ ਫਿਰ ਭੈਣ ਕੋਲ। ਵੀਰ ਜੀ ਹੁਣੀ, ਮੰਨੂ ਵੀਰ ਜੀ ਹੁਣੀ ਰਿਸਪੌਂਸਿਬਿਲਟੀ ਲੈ ਰਹੇ ਨੇ, ਕਹਿੰਦੇ ਯਾਰ camper ਆਉਂਦਿਆਂ ਨੂੰ ਆਪਾਂ ਕਰਵਾ ਦਾਂਗੇ, ਫਿਰ ਆਣ ਕੇ camper ਆਣ ਕੇ ਇੱਥੋਂ ਲੈ ਕੇ ਆਪਾਂ ਆਪਣੇ ਪਿੰਡ ਚੱਲਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਾਜ ਕਰੇਗਾ ਦੇਗ ਤੇਗ ਪੰਥ ਕੀ ਵਾਹਿਗੁਰੂ ਜੀ ਕਾ
ਖਾਲਸਾ ਫਤਿਹ ਜੀਤ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਇਹ ਜੀ ਸਾਰਾ ਦਿਨ ਇਹੋ ਹੀ ਚੱਲ ਰਿਹਾ, ਬਾਬਾ ਜੀ ਨਾਨਕੇ ਵੀਹ ਵਾਰੀ ਫਤਿਹ ਗਜਾਉਣੀ ਆ ਤੇ ਵੀਹ ਵਾਰੀ ਇਹਨਾਂ ਦੇ ਜਕਾਰੇ ਇਦਾਂ ਹੀ ਚੱਲਦੇ ਆ। ਸੋ ਚਲੋ ਇਹ ਵੀ ਚੜ੍ਹਦੀ ਕਲਾ ਹੋ ਗਈ ਜੀ। ਚੱਲੀ ਫਿਰ ਦੇਖ ਸਿਆ, ਅੱਗੇ ਬਹਿਣਾ ਕਿ ਪਿੱਛੇ?
ਯਾ। ਅੱਗੇ।
ਅੱਗੇ ਪੁੱਤ ਥੋੜਾ ਜੁਰਮਾਨਾ ਜਿਹਾ ਆ, ਅੱਗੇ ਪੁਲਿਸ ਨੇ ਫਾਈਨ ਕਰ ਦੇਣਾ ਸਾਨੂੰ।
ਨਹੀਂ ਕਹਿਣਾ।
ਆਓ ਮੈਂ ਸ਼ਿਕੀ ਆ ਨਹੀਂ, ਤੁਸੀਂ ਤੇ ਸ਼ੇਰ ਹੋ, ਪਰ ਪੁਲਿਸ ਪਰ ਪੁਲਿਸ ਵਾਲਿਆਂ ਨੇ ਬੱਬਰ ਸ਼ੇਰ ਬਣ ਕੇ ਆਉਣਾ ਨਾ, ਉਹਨਾਂ ਨੇ ਜੁਰਮਾਨਾ
ਮੈਂ ਫਿਰ ਮਾਂ ਤੀਰ।
ਕਹਿੰਦਾ ਮੈਂ ਸ਼ੇਰ ਆ।
ਫਾਈਨ, ਉਹਨਾਂ ਨੇ ਫਾਈਨ ਦੇ ਦੇਣਾ ਸਾਨੂੰ। ਕਿੱਦਾਂ ਕਰੀਏ?
ਇਹ ਆਪਣੀ ਮੇਰੇ ਕੋਲ ਆਪਣੀ ਕਿਰਪਾਨ ਹੈਗੀ ਆ ਘਰੇ।
ਓਏ ਹੋਏ ਹੋਏ।
ਪਾ ਦੇਣੀ ਪੁਲਿਸ ਵਾਲੇ ਉਹਨੇ।
ਨਹੀਂ ਗੱਲ ਸੁਣੋ ਖਾਲਸਾ ਜੀ, ਏਦਾਂ ਥੋੜੀ ਕਿਰਪਾਨਾਂ ਮਾਰੀ ਦੀ ਕਿਨੂੰ। ਉਹ ਆਪਣੀ ਡਿਊਟੀ ਕਰ ਰਹੇ ਹੋਣੇ ਨਾ, ਉਹਨਾਂ ਨੇ ਫਿਰ ਤੂੰ ਗਲਤ ਬੈਠਾ ਅੱਗੇ, ਕਿਉਂਕਿ ਅੱਗੇ ਅਲਾਓ ਨਹੀਂ ਹੈ ਬਹਿਣਾ, ਫਿਰ ਤੁਹਾਨੂੰ ਪਿੱਛੇ ਬਹਿਣਾ ਪੈਣਾ, ਨਹੀਂ ਤਾਂ ਉਹਨਾਂ ਨੇ ਸਾਨੂੰ ਫਾਈਨ ਦੇ ਦੇਣਾ। ਠੀਕ ਹੈ, ਸ਼ਾਬਾਸ਼, ਹਾਈ ਫਾਈ ਦੇ ਦਿਓ ਫਿਰ। Very good. ਲਓ ਜੀ ਪਹੁੰਚ ਗਏ ਆਪਾਂ ਆਪਣੀ ਭੈਣ ਦੇ ਘਰ। ਉਹ ਜੇ ਮੇਰੀ ਭੈਣ ਤੇ ਨਾਲ ਮਾਤਾ ਜੀ ਪ੍ਰਸ਼ਾਦਾ ਤਿਆਰ ਕਰ ਰਹੇ ਨੇ ਤੇ ਪ੍ਰਸ਼ਾਦਾ ਟੇਬਲਾਂ ਤੇ ਸੱਜ ਚੁੱਕਾ ਜੀ। ਤੇ ਭਾਈਆ ਜੀ ਮੇਰੇ ਇੱਧਰ ਬੈਠੇ ਹੋਏ ਨੇ ਤੇ ਕੇਵੀ ਭਾਜੀ ਹੋਣੀ ਹੁਣ ਕਿਤੇ ਜਾ ਰਹੇ ਨੇ, ਪਤਾ ਨਹੀਂ ਕਿੰਨੇ ਚਿਰ ਲਈ ਜਾ ਰਹੇ ਨੇ। ਸੋ ਫਿਲਹਾਲ ਆਪਾਂ ਛਕਣ ਲੱਗੇ ਹਾਂ ਜੀ ਪ੍ਰਸ਼ਾਦਾ, ਬਾਕੀ ਅਪਡੇਟ ਤੁਹਾਨੂੰ ਆਪਾਂ ਬਾਅਦ ਚ ਦਿੰਦੇ ਹਾਂ। ਲਓ ਜੀ ਮਾਰਚ ਦਾ ਮਹੀਨਾ ਚੱਲ ਰਿਹਾ ਹੈ। ਇਹ ਨੇ ਮੇਰੇ ਜੀਜਾ ਜੀ ਸਰਦਾਰ ਭਗਵੰਤ ਸਿੰਘ ਜੀ, ਇਹ ਉਹਨਾਂ ਦੀਆਂ ਦੋ ਸੁਪੁੱਤਰੀਆਂ, ਨਾਲ ਮੇਰੀ ਭੈਣ ਬੈਠੀ ਹੈ, ਨਾਲ ਮੇਰਾ ਸੁਪੁੱਤਰ ਬੈਠਾ ਤੇ ਨਾਲ ਮੇਰੀ ਬੈਠੀ ਹੈ ਧਰਮ ਪਤਨੀ ਤੇ ਮੇਰੀ ਮਾਤਾ ਜੀ ਇਸ ਟਾਈਮ ਢਿੰਗ ਬੜਿੰਗ ਹੋਏ ਪਏ ਨੇ। ਇਸ ਟਾਈਮ ਅਸੀਂ ਛਕ ਰਹੇ ਹਾਂ ਮੂੰਗਫਲੀ। ਹਾਏ ਹਾਏ ਹਾਏ, ਕਿਆ ਬਾਤ ਹੈ। ਤੇ ਗੱਲਾਂ ਬਾਤਾਂ ਚੱਲ ਰਹੀਆਂ ਨੇ, ਮਾਹੌਲ ਪੁਰਾਣੇ ਯਾਦ ਹੋ ਰਹੇ ਨੇ। ਅੱਜ ਦਾ vlog ਸਾਡਾ ਚੱਲੂਗਾ ਇਦਾਂ ਹੀ ਕੰਟੀਨਿਊ। ਕੱਲ ਨੂੰ ਆਪਾਂ ਫੇਰ ਜਲੰਧਰ ਪਹੁੰਚ ਜਾਣਾ, ਜਾ ਕੇ camper ਦੀ ਜਿਹੜੀ ਆ ਕਿ ਜਾ ਕੇ ਕੰਡੀਸ਼ਨ ਦੇਖਾਂਗੇ। ਤੋਂ ਮਿਲਦੇ ਹਾਂ ਜੀ ਫਿਰ ਕੱਲ ਨੂੰ ਮਾਰਨਿੰਗ। ਅੱਜ ਲਈ Good night. ਆਹ ਵਾ ਜੀ ਸਾਡੇ ਜੀਜਾ ਜੀ ਭਾਜੀ ਭਗਵੰਤ ਸਿੰਘ ਉਹਨਾਂ ਦੀ ਸਾਗਰ ਮਸ਼ੀਨ ਟੂਲ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਤੇ ਨਾਲੇ ਦੇਖਦੇ ਯਾਰ ਕੀ ਕਿਹੜੀਆਂ ਮਸ਼ੀਨਾਂ ਬਣਾ ਰਹੇ ਨੇ।
ਤੇ ਸਰਦਾਰ harjeet singh ਜੀ, ਤੇ ਮਸ਼ੀਨਾਂ ਆਪਾਂ ਤਿਆਰ ਕੀਤੀਆਂ ਹੈਗੀਆਂ। ਲੇਥ ਮਸ਼ੀਨ ਇਹਨੂੰ ਬੋਲਦੇ ਨੇ। ਇਹਦਾ ਪਾਰਟਸ ਬਾਹਰੋਂ ਮੰਗਾਈ ਦੇ ਨੇ ਹੈਗੇ ਨੇ ਢਲਾਈ ਕਰਕੇ। ਜੋ ਵੀ ਮਸ਼ੀਨ ਦਾ ਸਾਰਾ ਕੰਮ ਅੰਦਰ ਕੀਤਾ ਜਾਂਦਾ ਵਾ। ਪੂਰੀ ਰੈਡੀ ਮਸ਼ੀਨ ਇੱਥੇ ਕੀਤੀ ਜਾਂਦੀ ਹੈ। ਇਹ ਮਸ਼ੀਨ ਟਰਨਿੰਗ ਦੇ ਕੰਮ ਦੇ ਵਿੱਚ ਆਉਂਦੀ ਹੈ। ਇਸ ਮਸ਼ੀਨ ਦੇ ਉੱਪਰ ਤੁਸੀਂ ਕੋਈ ਵੀ ਪਾਰਟਸ ਬਣਾ ਸਕਦੇ ਹੋ। ਪੂਰੀ ਇੰਡੀਆ 'ਚ ਮਸ਼ੀਨ ਜਾਂਦੀ ਹੈ ਔਰ ਇੰਡੀਆ ਤੋਂ ਬਾਹਰ ਵੀ ਐਕਸਪੋਰਟ ਹੁੰਦੀ ਹੈ।
ਠੀਕ ਹੈ, thank you ਭਾਜੀ। ਸੋ ਹੁਣ ਅਸੀਂ ਚੱਲਦੇ ਆ ਜੀਜਾ ਜੀ ਦੇ ਬ੍ਰਦਰ ਭਾਈ ਜਗਬੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕਿੱਦਾਂ ਭਾਜੀ, ਠੀਕ ਠਾਕ ਹੋ?
ਹਾਂ, ਚੜ੍ਹਦੀ ਕਲਾ ਜੀ, ਚੜ੍ਹਦੀ।
ਕੀ ਕਰਦੇ ਹੋ ਭਾਜੀ ਤੁਸੀਂ ਇਸ ਟਾਈਮ?
ਇਹ ਭਾਜੀ ਨੂੰ ਸਕੇਪਰ ਨੂੰ ਤਿੱਖਾ ਕਰਦੇ ਪਏ ਆ। ਆਓ ਤੁਹਾਨੂੰ ਦਿਖਾਈਏ। ਇਹਨੂੰ ਹੀ ਪੂਰਾ ਇਹਨੂੰ ਪੂਰਾ ਅਸੀਂ ਉੱਤੇ ਪਾਉਣਾ ਦਾ ਪੂਰੀ ਇਹਦੀ ਲਾਗ ਦੇਖਣੀ ਦੀ ਆ। ਦੇਖੋ ਜਿੱਥੇ ਆ ਨਾ ਇਹਨੇ ਜਿੱਦਾਂ ਪੂਰੀ ਆਪਣੀ ਆਂਡਾ ਵੀ ਇੱਥੇ ਵੀ ਇਦਾਂ ਦੇ ਆਂਡਾ ਵੀ ਇਹਦੀ ਪੂਰੀ ਐਕੂਰੇਸੀ ਫਿਰ ਬਣੇਗੀ ਪੂਰੀ ਬੈਠਣੀ। ਜੇ ਨਹੀਂ ਤੇ ਫਿਰ ਉਹ ਮਸ਼ੀਨ ਨਹੀਂ ਕਰਨੀ। ਆਹ ਦੇਖੀਏ ਕਿਵੇਂ ਬਣਾਇਆ। ਸਾਡੇ ਨਾਲ ਵਰਕਰ ਵੀ ਨੇ, ਅਸੀਂ ਆਪ ਵੀ ਆਪ ਹੀ ਹੱਥੀਂ ਕੰਮ ਕਰਨੇ। ਜਦੋਂ ਤੱਕ ਹੱਥੀਂ ਕੰਮ ਨਾ ਕਰਾਂਗੇ ਉਦੋਂ ਤੱਕ ਐਕੂਰੇਸੀ ਨਹੀਂ ਮਿਲੇਗੀ।
ਠੀਕ ਹੈ ਜੀ। ਬਾਹਰ ਵੀ ਜਾਂਦੇ?
ਹਾਂਜੀ, ਇਹ ਪੰਜਾਬ ਤੋਂ ਬਾਹਰ ਵੀ ਜਾਂਦੀਆਂ ਨੇ। ਪੰਜਾਬ ਤੋਂ ਬਾਹਰ ਯੂਪੀ, ਬਿਹਾਰ, ਕੋਈ ਇੰਡੀਆ ਦਾ ਕੋਈ ਇਹੋ ਜਿਹਾ ਸ਼ਹਿਰ ਨਹੀਂ ਜਿੱਥੇ ਸਾਡੀਆਂ ਮਸ਼ੀਨਾਂ ਨਹੀਂ ਗਈਆਂ ਹੋਈਆਂ।
ਇਹ ਕਦੀ ਆਊਟ ਆਫ ਕੰਟਰੀ ਵੀ ਗਈ ਹੈ?
ਹਾਂ।
ਇੰਡੀਆ ਤੋਂ ਬਾਹਰ ਵੀ ਮਸ਼ੀਨ ਗਈ?
ਹਾਂਜੀ, ਗਈ ਜੀ, ਗਈ।
ਕਿਹੜੀ ਕੰਟਰੀ 'ਚ ਇੰਡੀਆ ਤੋਂ ਬਾਹਰ?
ਆਪਣੀ ਕੈਨੇਡਾ ਗਈ ਜੀ।
ਵਾਹ, ਠੀਕ ਹੈ। ਫਾਈਨਲੀ ਆਪਾਂ ਚੱਲ ਪਏ ਹਾਂ ਜੀ ਜਲੰਧਰ ਵੱਲ ਨੂੰ। ਕੱਲ ਰਾਤ ਇੱਥੇ ਭੈਣ ਕੋਲ ਹੀ ਰਹੇ ਸੀ, ਜੀਜਾ ਜੀ ਹੁਣਾਂ ਕੋਲ ਰਹੇ ਸੀ। ਅੱਜ ਚੰਗੀ ਤਰ੍ਹਾਂ ਜੀਜਾ ਜੀ ਹੁਣਾਂ ਦੀ ਵਰਕਸ਼ਾਪ ਦਾ ਵੀ ਗੇੜਾ ਮਾਰ ਲਿਆ, ਕਿਉਂਕਿ ਮੈਨੂੰ ਸਹੀ ਤਰੀਕੇ ਨਾਲ ਪਤਾ ਨਹੀਂ ਸੀ ਲੱਗ ਰਿਹਾ ਕਿ ਕੀ ਸੀਨ ਆ ਭਾਜੀ ਹੁਣਾਂ ਦੀ ਵਰਕਸ਼ਾਪ ਦਾ। ਸੋ ਅੱਜ ਪਤਾ ਲੱਗਾ ਕਿ ਇਹ ਐਕਚੁਅਲ 'ਚ ਜਿਹੜੀਆਂ ਖਰਾਦ ਕਰਨ ਵਾਲੀਆਂ ਮਸ਼ੀਨਾਂ ਹੁੰਦੀਆਂ, ਸੋ ਬੇਸਿਕਲੀ ਉੱਦਾਂ ਦੀਆਂ ਮਸ਼ੀਨਾਂ ਬਣਾਉਂਦੇ ਨੇ। ਇੱਦਾਂ ਦੀ ਇਹਨਾਂ ਦੀ ਜਿਹੜੀ ਫੈਕਟਰੀ ਆ, ਵਰਕਰ ਅੱਗੇ ਕੰਮ ਕਰਦੇ ਨੇ, ਆਪ ਵੀ ਭਾਜੀ ਹੁਣੀ ਬਹੁਤ ਮਿਹਨਤ ਕਰਦੇ ਨੇ। ਸੋ ਅੱਜ ਉਹਨਾਂ ਦੀ ਮਿਹਨਤ ਨੂੰ ਸਹੀ ਤਰੀਕੇ ਨਾਲ ਦੇਖਣ ਦਾ ਮੌਕਾ ਮਿਲਿਆ। ਹੁਣ ਆਪਾਂ ਜਲੰਧਰ ਜਾ ਰਹੇ ਹਾਂ ਜੀ, ਇੱਥੋਂ ਘੰਟੇ ਡੇਢ ਘੰਟੇ ਵਿੱਚ ਪਹੁੰਚ ਜਾਣਾ ਆਪਣੇ camper ਕੋਲ। ਮੈਨੂੰ ਲੱਗਦਾ ਕਿ ਜਾਂਦਿਆਂ ਨੂੰ ਸਾਰਿਆਂ ਨੇ ਰੈਪਿੰਗ ਕਾਰ ਦੀ ਕਰਵਾਤੀ ਹੋਣੀ ਆ। ਸੋ ਜਾ ਕੇ ਦੇਖਦੇ ਹਾਂ ਕੀ ਸਰਪ੍ਰਾਈਜ਼ ਮੈਨੂੰ ਮਿਲਦਾ, ਨਾਲ ਤੁਹਾਨੂੰ ਵੀ ਦਿਵਾਉਂਦੇ ਹਾਂ। ਆਹ ਦੇਖੋ ਕੰਮ, ਬਸ ਉੱਤੋਂ ਦੀ ਘੁਮਾ ਲਿਆਓ ਥੋੜਾ ਜਿਹਾ ਡਿਵਾਈਡਰ ਤੋਂ ਗੱਡੀ ਨੂੰ ਧੱਕਾ ਲਾ ਲਾ ਕੱਢ ਰਹੇ ਨੇ। ਲਓ ਵੀ ਪਹੁੰਚ ਗਏ ਆਪਾਂ ਜਲੰਧਰ ਵੀਰ ਮੰਨੂ ਹੁਣਾਂ ਦੇ ਘਰ, ਤੇ ਦੇਖੀਏ ਜਾ ਕੇ ਗੱਡੀ ਦਾ ਕੀ ਸੀਨ ਆ, ਕਿੰਨਾ ਕੁ ਕੰਮ ਕੀਤਾ ਇਹਨਾਂ ਵੀਰਾਂ ਨੇ। ਆ ਲਓ ਜੀ, ਆਹ ਬਣ ਗਿਆ ਜੇ ਨਕਸ਼ਾ ਆਪਣਾ। ਐਰਕੀ ਥੋੜਾ ਜਿਹਾ ਅੱਗੇ ਤੱਕ ਵੀ ਆਪਾਂ ਗਏ ਆ। ਇਹ ਕੀ ਲੱਗ ਰਿਹਾ ਉੱਪਰ, ਇਹ ਦੱਸੋ?
ਇਹ ਲੈਮੀਨੇਸ਼ਨ ਆ ਭਾਜੀ, ਇਹਦੇ ਰੰਗ ਦੀ ਸੇਫਟੀ ਦੇ ਲਈ ਹੈ ਭਾਜੀ।
ਅੱਛਾ,
ਇਹਦੇ ਤੇ ਰੰਗ ਦੀ ਪੂਰੀ ਪ੍ਰੋਟੈਕਸ਼ਨ ਕਰੂਗਾ, ਕੋਈ ਖਰਾਬ ਨਹੀਂ ਹੋਊਗਾ। ਇਹ ਪੇਪਰ ਦਸ ਸਾਲ ਲੱਗਾ ਰਵੇ ਭਾਜੀ, ਇਹ ਇਹਦਾ ਰੰਗ ਫੇਡ ਨਹੀਂ ਹੋਊਗਾ।
ਆਹ ਦੇਖੋ ਜੀ, ਇਹਦਾ ਮੈਂ ਡਿਫਰੈਂਸ ਦਿਖਾਣਾ। ਇੱਥੇ ਅਜੇ ਲੱਗੀ ਨਹੀਂ ਆ, ਇੱਧਰ ਲੱਗ ਚੁੱਕੀ ਆ। ਆ ਦੇਖੋ ਇੱਧਰ ਸ਼ਾਈਨ ਆ ਰਹੀ ਇਹਦੀ। ਹਾਂਜੀ
ਹੈਲਪਰ ਆ ਮੇਰੇ, ਆ ਦੋ ਹੈਲਪਰ ਆ ਭਾਜੀ ਮੇਰੇ।
ਯਾਰ, ਤੁਸੀਂ ਚੇਲੇ ਬਣਾ ਲਏ ਤੁਸੀਂ, ਹੈਂ?
ਨਹੀਂ ਚੇਲੇ ਨਹੀਂ, ਉਹ punjabi ਸ਼ਬਦ ਨਿਕਲ ਗਿਆ ਭਾਜੀ।
ਬੰਦੇ ਤੁਹਾਡਾ ਹੈਲਪ ਕਰਾ ਰਹੇ ਹੋ, ਤੁਸੀਂ ਚੇਲੇ ਬਣਾ ਲਏ।
ਕੈਨੇਡਾ ਤੋਂ
ਅੱਛਾ
ਕੈਨੇਡਾ ਤੋਂ ਆ ਭਾਜੀ।
ਭਾਜੀ, ਤੁਸੀਂ ਫੀਲਿੰਗਾਂ ਉਦਾਂ ਚੱਕੀ ਜਾ ਰਹੇ ਜੇ ਯਾਰ।
ਉਹ ਠੇਕੇਦਾਰ ਆ ਭਾਜੀ, ਉਹ ਪਰੇ ਕੱਪ ਵਾਲਾ ਸਾਡਾ।
ਅੱਛਾ ਚਲੋ ਭਾਜੀ, ਇਹਨਾਂ ਨੇ ਭਾਜੀ ਹੋਣਾ ਨੇ ਨਾ ਉਹ ਵੀ ਕਰਤਾ ਜੇ ਲਾਈਟਾਂ ਦਾ ਵੀ। ਆ ਦੇਖੋ, ਆ ਜਿਹੜੇ ਲਾਈਟਾਂ ਇੱਥੇ ਪਵਾਈਆਂ ਸੀ, ਪਹਿਲੀ ਦੀ ਗੱਲ ਆ ਕਿ ਪੀਲੀਆਂ ਪੀਲੀਆਂ ਲਾਈਟਾਂ ਦਿਖਦੀਆਂ ਸੀਗੀਆਂ, ਹੁਣ ਇਹ ਦਿਖਾਉਂਦੇ ਆ ਜੀ ਤੁਹਾਨੂੰ ਰਿਜ਼ਲਟ ਲਾਈਟਾਂ ਦਾ। ਆਹਾ, ਕੀ ਬਾਤ ਹੈ ਯਾਰ, ਪਾਤਾ ਪੰਗਾ ਇਹਨਾਂ ਨੇ। ਆ ਦੇਖੋ, ਮਹਾ ਲੋਗੋ ਬਣਾ ਕੇ ਲੈਂਦਾ ਸੀਗਾ ਤੇ ਹੁਣ ਇਹ ਲਾਈ ਜਾਂਦੇ ਆ। ਇੱਕ ਤਾਂ ਇਹਨਾਂ ਨੂੰ ਪਸੰਦ ਹੀ ਨਹੀਂ ਆ ਰਿਹਾ ਯਾਰ ਸਾਡੇ ਬੰਦਿਆਂ ਨੂੰ ਕੁਛ ਵੀ। ਕੱਲ ਨੂੰ ਇੱਥੇ ਲਿਖਿਆ ਜਾਣਾ ਇਧਰਲੀ ਸਾਈਡ ਤੇ ਪੰਜਾਬ ਟੂ ਵਿਆਨਾ। ਤੇ ਆ ਆਪਣਾ ਸਾਰਾ ਕੰਪਲੀਟ ਹੋ ਚੁੱਕਾ ਜੀ। ਦੀਪਾ ਜੀ, ਜਿਹੜੀ ਉੱਪਰ ਇਹਦੇ ਲਾਈ ਆ ਉਹਨੂੰ ਕੀ ਕਹਿੰਦੇ ਆ?
ਹਾਂਜੀ,
ਜਿਹੜੀ ਲੈਮੀਨੇਸ਼ਨ ਕੀਤੀ ਹੋਈ ਹੈ, ਪੀ ਪੀ ਐਫ।
ਲੈਮੀਨੇਸ਼ਨ ਭਾਜੀ। ਹਾਂਜੀ, ਲੈਮੀਨੇਸ਼ਨ ਪੀਪੀਐਫ ਕੀਤੀ ਥ੍ਰੀ ਲੇਅਰ। ਹਾਂਜੀ,
ਤੇ ਜਿਹੜੇ ਥੱਲੇ ਜਿਹੜਾ ਮਟੀਰੀਅਲ ਯੂਜ਼ ਕੀਤਾ ਤੁਸੀਂ ਉਹ ਉਹ ਕੀ ਆ?
ਉਹ ਵਿਨੈਲ ਭਾਜੀ, ਰੋਲ ਐਂਡ ਪ੍ਰਿੰਟ ਆ ਜੀ।
ਵਨੈਲ, ਠੀਕ ਹੈ। ਸੋ ਕਾਰ ਤੇ ਸਟਿੱਕਰ ਲੱਗ ਚੁੱਕੇ ਨੇ ਤੇ ਵੀਡੀਓ we and ਕਰਨ ਦਾ ਸਮਾਂ ਹੋ ਗਿਆ ਹੈ। ਤੁਸੀਂ ਖੁਸ਼ ਰਹੋ, ਆਬਾਦ ਰਹੋ, ਜ਼ਿੰਦਗੀ ਦੇ ਆਨੰਦ ਮਾਣਦੇ ਰਹੋ। Till then, see you in the next video.